ਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਸਾਰੀਆਂ ਭੈਣਾਂ ਦਾ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਤੁਹਾਡਾ ਆਉਣ ਲਈ ਤੇ ਸਾਡੀ ਵੀਡੀਓ ਨੂੰ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਸੂਟ ਲੈ ਕੇ ਆਏ ਆ ਦੋ ਜੀ, ਦੋਨੇ ਵਰਕ ਵਾਲੇ ਸੂਟ ਹੋਣਗੇ। ਐਨੀ ਘੈਂਟ ਲੁੱਕ ਦੇ ਸੂਟ ਬਣੇ ਆ ਜੀ, ਤੁਸੀਂ ਦੇਖ ਕੇ ਵੀ ਬਹੁਤ ਹੀ ਖੁਸ਼ ਹੋਵੋਗੇ। ਇੰਨੇ ਸੋਹਣੇ ਸੂਟ ਬਣੇ ਆ ਜੀ, ਤੁਹਾਡਾ ਵੀ ਜੀ ਕਰੂਗਾ ਵੀ ਅਸੀਂ ਵੀ ਇਹੋ ਜਿਹੇ ਸੂਟ ਬਣਾਈਏ। ਇਹ ਵਾਲਾ ਪਹਿਲਾ ਸੂਟ ਹੈ ਜੀ, ਜਾਰਜੱਟ ਸਟੱਫ ਤੇ ਬਣਿਆ ਹੋਇਆ। ਇਹ ਵਾਲਾ ਬਾਜੂ ਤੇ ਕੰਮ ਆਊਗਾ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣੀ ਤੇ ਪਿਆਰੀ ਬਾਜੂ ਬਣੀ ਹੈ ਜੀ ਆਪਣੀ। ਅੰਬਰੇਲਾ ਸਟਾਈਲ, ਪਾਕਿਸਤਾਨੀ ਸਟਾਈਲ ਬਾਜੂ ਬਣਾਈ ਹੈ ਆਪਾਂ, ਤੁਸੀਂ ਦੇਖ ਸਕਦੇ ਹੋ। ਇਹ ਬਾਜੂ ਤੇ ਕੰਮ ਆ ਜਾਊਗਾ ਜੀ ਦੋਨਾਂ ਤੇ। ਬਹੁਤ ਸੋਹਣਾ ਕੰਮ ਹੋਇਆ ਜੀ। ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕੰਮ ਬੰਨਿਓਂ ਆਪਣਾ ਕੋਈ ਵੀ ਕੰਪਲੇਂਟ ਨਹੀਂ ਹੈ। ਇਹ ਵਾਲਾ ਆ ਜਾਊਗਾ ਜੀ ਆਪਣਾ ਮੋਢੇ ਤੋਂ ਲੈ ਕੇ ਜੈਕਟ ਸਟਾਈਲ ਇਹ ਸੂਟ ਬਣਿਆ। ਬਹੁਤ ਹੀ ਸੋਹਣਾ ਜੈਕਟ ਸਟਾਈਲ ਦੇ ਵਿੱਚ ਇਹ ਸੂਟ ਬਣਿਆ। ਇਹ ਦੀਦੀ ਨੇ ਆਪਣਾ ਹੀ ਡਿਜ਼ਾਈਨ ਭੇਜਿਆ ਸੀ। ਇਹ ਪਟਿਆਲੇ ਜਾ ਰਿਹਾ ਜੀ ਸੂਟ ਬਣ ਕੇ। ਬਹੁਤ ਸੋਹਣਾ ਜਾਰਜੱਟ ਦਾ ਸਟੱਫ ਹੈ ਜੀ, ਪਿਓਰ ਜਾਰਜੱਟ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਕੰਮ ਹੋਇਆ ਜੀ। ਤੁਸੀਂ ਵੀ ਜੇ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਆ ਤਾਂ ਸਾਡਾ ਕੰਟੈਕਟ ਨੰਬਰ ਚੱਲ ਰਿਹਾ ਜੀ WhatsApp 8847076822 ਤੇ ਜਾ ਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਵਾ ਸਕਦੇ ਹੋ। ਤੇ ਬਹੁਤ ਤੁਸੀਂ ਇੱਕ ਵਾਰੀ ਸਾਡੇ ਤੋਂ ਸੂਟ ਜ਼ਰੂਰ ਬਣਵਾ ਕੇ ਦੇਖੋ ਜੀ, ਤੁਹਾਨੂੰ ਮਜ਼ਾ ਆ ਜਾਊਗਾ ਜੀ ਸੂਟ ਬਣਵਾ ਕੇ। ਆਪਣਾ ਕੰਮ ਤੇ ਆਪਣਾ ਰੇਟ ਸਭ ਨਾਲੋਂ ਘੱਟ ਹੁੰਦਾ ਜੀ ਤੇ ਬਹੁਤ ਹੀ ਆਪਣੇ ਕੰਮ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਅਗਲਾ ਸੂਟ ਇਹ ਵਾਲਾ ਆਊਗਾ ਜੀ। ਇਹ ਸਿਲਕ ਪਸ਼ਮੀਨੇ ਤੇ ਬਣਵਾਇਆ ਜੀ ਦੀਦੀ ਨੇ। ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚੋਂ ਆਪਣਾ ਹੀ ਡਿਜ਼ਾਈਨ ਦੇਖ ਕੇ ਆਪਣੇ ਤੋਂ ਇਹ ਸੂਟ ਰੈਡੀ ਕਰਵਾਇਆ ਜੀ। ਦੇਖੋ ਤੁਸੀਂ ਕਿੰਨਾ ਸੋਹਣਾ ਇਹਦੇ ਤੇ ਵਰਕ ਹੋਇਆ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਇਹ ਵਾਲਾ ਘੇਰੇ ਤੇ ਵਰਕ ਆ ਜਾਊਗਾ ਜੀ। ਬਹੁਤ ਸੋਹਣਾ ਘੇਰੇ ਦਾ ਡਿਜ਼ਾਈਨ ਬਣਿਆ ਜੀ। ਜਰੀ ਦਾ ਸਾਰਾ ਕੰਮ ਹੈ ਇਹ ਵਾਲਾ। ਇਹ ਵਾਲਾ ਉੱਪਰ ਧਾਗੇ ਦਾ ਕੰਮ ਆਊਗਾ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ, ਤੁਹਾਡੇ ਮੀਂਹ ਪੈ ਗਿਆ ਕਿ ਨਹੀਂ ਪੈ ਗਿਆ ਜੀ। ਸਾਡੇ ਬਠਿੰਡੇ ਤਾਂ ਅਜੇ ਤੱਕ ਮੀਂਹ ਨਹੀਂ ਪਿਆ ਜੀ। ਇਹ ਵਾਲਾ ਬਾਜੂ ਤੇ ਕੰਮ ਆ ਜਾਊਗਾ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਜ਼ਿਆਦਾ ਤੋਂ ਜ਼ਿਆਦਾ ਭੈਣ ਬਣ ਕੇ ਮੇਰੇ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀਡੀਓ ਦੇਖਦੇ ਦੇਖਦੇ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਵਾਲਾ ਪੌਂਚਿਆਂ ਤੇ ਕੰਮ ਆ ਜਾਊਗਾ ਜੀ, ਸਟ੍ਰੇਟ ਸਲਵਾਰ ਬਣੂਗੀ ਇਹਦੀ। ਕੰਮ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਹੁੰਦਾ ਜੀ। ਕੰਮ ਬੰਨਿਓ ਤੇ ਸਟੱਫ ਬੰਨਿਓ ਆਪਣੀ ਪੂਰੀ ਗਾਰੰਟੀ ਹੈ ਜੀ, ਵੀ ਨਾ ਤਾਂ ਆਪਾਂ ਕੰਮ ਮਾੜਾ ਕਰੀਏ ਜੀ, ਨਾ ਹੀ ਆਪਾਂ ਸਟੱਫ ਮਾੜਾ ਲਾਈਏ ਜੀ। ਬਹੁਤ ਸੋਹਣਾ ਕੰਮ ਹੋਇਆ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ ਤੇ ਚੈਨਲ। ਹਾਂਜੀ, ਇਹ ਵਾਲਾ ਸੂਟ ਜਾ ਰਿਹਾ ਜੀ ਆਪਣਾ ਲੁਧਿਆਣਾ, ਇਹ ਵਾਲਾ ਜਾ ਰਿਹਾ ਜੀ ਆਪਣਾ ਪਟਿਆਲਾ। ਹੁਣ ਵਾਰੀ ਹੈ ਜੀ ਤੁਹਾਡੀ। ਸਾਡੇ ਤੋਂ ਇੱਕ ਵਾਰੀ ਸੂਟ ਤੁਸੀਂ ਜ਼ਰੂਰ ਬਣਵਾ ਕੇ ਦੇਖੋ, ਤੁਹਾਨੂੰ ਮਜ਼ਾ ਆ ਜਾਊਗਾ ਜੀ ਸਾਡਾ ਕੰਮ ਦੇਖ ਕੇ। ਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਸਾਡਾ ਨੰਬਰ ਉੱਪਰ ਚੱਲ ਰਿਹਾ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ।